Hind. Honourable Justice Mister Gurmeet Singh Sandhawalia, Executive Chairman, Sardar Manjinder Singh, Learned Member Secretary, Sardar Harpal Singh, Learned District and Session Judge cum Chairman, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਕਪੂਰਥਲਾ ਦੀ ਰਹਿਨੁਮਾਈ ਹੇਠ ਅੱਜ ਜ਼ਿਲ੍ਹਾ ਕਚਹਿਰੀ ਦੇ ਵਿੱਚ ਨੈਸ਼ਨਲ ਲੋਕ ਅਦਾਲਤ ਦਾ ਆਯੋਜਨ ਕੀਤਾ ਗਿਆ ਹੈ, ਜਿਸ ਵਿੱਚ ਸੋਲਾਂ ਬੈਂਚ ਬਣਾਏ ਗਏ ਹਨ। ਇਹਨਾਂ ਬੈਂਚਾਂ ਦੀ ਪ੍ਰਧਾਨਗੀ ਸਾਡੇ ਜੱਜ ਸਹਿਬਾਨ ਅਤੇ ਵਕੀਲ ਸਹਿਬਾਨ ਬਤੌਰ ਮੈਂਬਰ ਕਰ ਰਹੇ ਹਨ। ਅੱਜ ਦੀ ਲੋਕ ਅਦਾਲਤ ਵਿੱਚ ਜ਼ਿਲ੍ਹਾ ਕਪੂਰਥਲੇ ਵਿੱਚ ਪਝੱਤਰ ਸੌ ਤੋਂ ਵੱਧ ਕੇਸਿਸ ਲਗਾਏ ਗਏ ਹਨ, ਜਿਨ੍ਹਾਂ ਦੇ ਵਿੱਚ ਪੰਜ ਹਜ਼ਾਰ ਤੋਂ ਵੱਧ ਪ੍ਰੀ ਲਿਟੀਗੇਟਿਵ ਕੇਸਿਸ ਹਨ ਅਤੇ ਦੋ ਹਜ਼ਾਰ ਤੋਂ ਵੱਧ ਪੈਂਡਿੰਗ ਕੇਸਿਸ ਹਨ। ਸੋ ਸਾਡੇ ਜੱਜ ਸਾਹਿਬਾਨ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਏਗੀ ਕਿ ਵੱਧ ਤੋਂ ਵੱਧ ਕੇਸਾਂ ਦਾ ਨਿਪਟਾਰਾ ਕੀਤਾ ਜਾਵੇ। ਜੋ ਲੋਕ ਅਦਾਲਤ ਵਿੱਚ ਕੇਸਾਂ ਦਾ ਨਿਪਟਾਰਾ ਹੈ, ਇਹ ਪਾਰਟੀਆਂ ਦੇ ਸਮੇਂ ਅਤੇ ਪੈਸੇ ਦੀ ਬਚਤ ਕਰਦੇ ਹਨ ਅਤੇ ਇਹਦੇ ਨਾਲ ਨਾਲ ਵਿੱਤੀ ਲਾਭ ਵੀ ਹੁੰਦਾ ਹੈ, ਕਿਉਂਕਿ ਜੋ ਕੋਰਟ ਫੀਸ ਕੇਸ ਕਰਨ ਵਿੱਚ ਲੱਗੀ ਹੁੰਦੀ ਹੈ, ਉਸ ਨੂੰ ਵੀ ਵਾਪਸ ਕਰਨ ਦਾ ਹੁਕਮ ਕੀਤਾ ਜਾਂਦਾ ਹੈ। ਸੋ ਮੇਰੀ ਆਪ ਸਭ ਨੂੰ ਅਪੀਲ ਹੈ ਕਿ ਨੈਸ਼ਨਲ ਲੋਕ ਅਦਾਲਤ ਵਿੱਚ ਆਪਣੇ ਕੇਸ ਲਗਵਾ ਕੇ ਵੱਧ ਤੋਂ ਵੱਧ ਆਪਣਾ ਸਮੇਂ ਅਤੇ ਪੈਸੇ ਦੀ ਬਚਤ ਕੀਤੀ ਜਾਵੇ। ਅੱਜ ਦੀ ਲੋਕ ਅਦਾਲਤ ਇਸ ਸਾਲ ਦੀ ਲਾ- ਆਖਰੀ ਲੋਕ ਅਦਾਲਤ ਸੀ ਅਤੇ ਅਗਲੇ ਸਾਲ ਵੀਹ ਸੌ ਪੱਚੀ ਦੇ ਵਿੱਚ ਅੱਠ ਮਾਰਚ ਵੀਹ ਸੌ ਪੱਚੀ ਨੂੰ ਲੋਕ ਅਦਾਲਤ ਲਗਾਈ ਜਾਏਗੀ ਅਤੇ ਆਪ ਸਭ ਆਪਣੇ ਕੇਸਾਂ ਦਾ ਉਸ ਵਿੱਚ ਲਗਵਾ ਕੇ ਆਪਣੇ ਕੇਸਾਂ ਦਾ ਨਿਪਟਾਰਾ ਸਮੇਂ ਸਿਰ ਕਰਵਾ।